ਦੇਸ਼ ਦੇ ਪ੍ਰਧਾਨ ਮੰਤਰੀ narendra modi ਦੀ hoshiarpur ਦੇ ਵਿੱਚ ਰੈਲੀ ਤੋਂ ਪਹਿਲਾਂ ਹੀ ਜਿੱਥੇ ਉਹਨਾਂ ਦਾ ਜਹਾਜ਼ ਉਤਰਨਾ ਸੀ, ਉੱਥੇ ਪਾਣੀ ਪਹੁੰਚ ਗਿਆ। ਦੱਸਿਆ ਜਾ ਰਿਹਾ ਕਿ ਕਿਸੇ ਨੇ ਨਹਿਰ ਤੋੜ ਦਿੱਤੀ ਤੇ ਪਾਣੀ ਇਸ ਕਰਕੇ ਪਿੰਡੋਂ ਪਿੰਡ ਪਹੁੰਚਦਾ ਹੋਇਆ ਹੈਲੀਪੈਡ ਤੇ ਪਹੁੰਚ ਚੁੱਕਾ। ਇਹ ਸ਼ਰਾਰਤ ਜਾਂ ਸਾਜ਼ਿਸ਼ ਆ। ਇਸ ਨੂੰ ਲੈ ਕੇ ਹੁਣ ਹੁਸ਼ਿਆਰਪੁਰ ਦੀ ਡਿਪਟੀ ਕਮਿਸ਼ਨਰ ਵੱਲੋਂ ਆਦੇਸ਼ ਜਾਂਚ ਦੇ ਜਾਰੀ ਕਰ ਦਿੱਤੇ ਨੇ ਕਿ ਆਖਰ ਦੱਸਿਆ ਜਾਵੇ ਨਹਿਰੀ ਵਿਭਾਗ ਕਿ ਇਹ ਕਿਵੇਂ ਸਾਰੀ ਗੱਲਬਾਤ ਹੋਈ ਹੈ। ਤੇ ਇੱਕ ਵਾਰ ਫਿਰ ਪ੍ਰਧਾਨ ਮੰਤਰੀ ਜਦੋਂ hoshiarpur ਪਹੁੰਚਦੇ ਨੇ ਤੇ ਮਸਲਾ ਇਸ ਨੂੰ ਸਿਕਿਉਰਿਟੀ ਬਰੀਚ ਦੇ ਤੌਰ ਤੇ ਵੀ ਵੇਖਿਆ ਜਾ ਸਕਦਾ ਕਿ ਆਖਰ ਵਜ੍ਹਾ ਕੀ ਹੈ। ਪੰਜਾਬ ਦੇ ਵਿੱਚ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ। ਦੇਸ਼ ਦੇ ਪ੍ਰਾਈਮ ਮਿਨਿਸਟਰ narendra modi ਨੇ hoshiarpur rally 'ਚ ਸੰਬੋਧਨ ਕੀਤਾ ਔਰ ਉਸ ਤੋਂ ਪਹਿਲਾਂ ਹੈਲੀਪੈਡ ਜਿੱਥੇ ਉਹਨਾਂ ਦਾ ਜਹਾਜ਼ ਉਤਰਨਾ ਸੀ, ਪਾਣੀ ਛੱਡ ਦਿੱਤਾ ਗਿਆ। ਅਸਲ ਦੇ ਵਿੱਚ ਇਹ ਕਾਫੀ ਸਾਜ਼ਿਸ਼ ਜਾਂ ਸ਼ਰਾਰਤ ਦੇ ਤੌਰ ਤੇ ਦੇਖਿਆ ਜਾ ਰਿਹਾ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਹੈਲੀਪੈਡ ਤੇ ਉਹਨਾਂ ਦਾ ਜਹਾਜ਼ ਲੈਂਡ ਕਰਨ ਤੋਂ ਪਹਿਲਾਂ ਉੱਥੇ ਪਾਣੀ ਛੱਡ ਦਿੱਤਾ ਗਿਆ, ਕਿਉਂਕਿ ਨੇੜੇ ਨਹਿਰ ਪੈਂਦੀ ਸੀ, ਜਿਸ ਕਾਰਨ ਸਿਰਫ ਹੈਲੀਪੈਡ ਤੇ ਪਾਣੀ ਹੀ ਨਹੀਂ ਪਹੁੰਚਿਆ ਬਲਕਿ ਨੇੜਲੇ ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ ਵੀ ਪਾਣੀ ਭਰ ਗਿਆ। ਪਾਣੀ ਉਸ ਹੈਲੀਪੈਡ ਵੱਲ ਵੀ ਵੱਧ ਗਿਆ ਜਿੱਥੇ ਪ੍ਰਾਈਮ ਮਿਨਿਸਟਰ narendra modi ਦਾ ਹੈਲੀਕਾਪਟਰ ਨੇ ਲੈਂਡ ਕਰਨਾ ਸੀ। ਹਾਲਾਂਕਿ ਉਸ ਤੋਂ ਪਹਿਲਾਂ ਹੀ ਪਿੰਡ ਦੇ ਲੋਕਾਂ ਨੇ ਸੂਚਨਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇ ਦਿੱਤੀ। ਇਸ ਤੋਂ ਬਾਅਦ ਅਫਸਰਾਂ ਦੇ ਵਿੱਚ ਭਜਦੜ ਮਚ ਗਈ। ਉਹ ਤੁਰੰਤ ਨਹਿਰ ਦੇ ਫਾਟਕ ਤੇ ਪਹੁੰਚੇ ਅਤੇ ਉਸ ਨੂੰ ਬੰਦ ਕਰਾ ਦਿੱਤਾ ਗਿਆ। ਇਸ ਤੋਂ ਬਾਅਦ JCB machine ਮੰਗਵਾਈ ਗਈ ਅਤੇ ਹੈਲੀਪੈਡ ਵੱਲ ਜੋ ਪਾਣੀ ਆਇਆ ਸੀ, ਉਸ ਤੋਂ ਬਾਅਦ ਫਿਰ ਜ਼ਿਲ੍ਹਾ ਪ੍ਰਸ਼ਾਸਨ ਨੇ ਖੱਡੇ ਖੋਦੇ ਤੇ ਪਾਣੀ ਉੱਥੇ ਭਰ ਗਿਆ ਤੇ ਉਸ ਤੋਂ ਬਾਅਦ ਰਾਹ ਜਿਹੜਾ ਹੈਲੀਪੈਡ ਦਾ ਜਿਹੜਾ ਰਾਹ ਫਿਰ ਪੱਧਰਾ ਕੀਤਾ ਗਿਆ। ਲੇਕਿਨ ਇਸ ਦੇ ਬਾਵਜੂਦ ਉੱਥੇ ਖਾਸ ਕਰਕੇ PM office ਤੱਕ ਇਹ ਖਬਰਾਂ ਪਹੁੰਚ ਗਈਆਂ ਨੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹੈਲੀਪੈਡ ਤੋਂ 2 ਕਿਲੋਮੀਟਰ ਪਾਣੀ ਚਾਹੇ ਪਹਿਲੇ ਰੋਕ ਲਿਆ ਗਿਆ ਸੀ, ਲੇਕਿਨ ਵਜ੍ਹਾ ਹੈ ਕਿ ਆਖਰ ਇਹ ਕੌਣ ਲੋਕ ਨੇ, ਸ਼ਰਾਰਤਾਂ ਜਾਂ ਸਾਜ਼ਿਸ਼ ਆ ਕਿ ਆਖਰ ਇਸ ਪਿੱਛੇ ਵਜ੍ਹਾ ਕੀ ਹੈ ਕਿ ਪ੍ਰਾਈਮ ਮਿਨਿਸਟਰ ਦਾ ਜਿੱਥੇ ਹੈਲੀਕਾਪਟਰ ਲੈਂਡ ਕਰਨਾ ਸੀ, ਹੈਲੀਪੈਡ ਵਾਸਤੇ ਜਿਹੜੀ ਜਗ੍ਹਾ ਬਣਾਈ ਗਈ ਸੀ, ਕੀ ਉਹਨੂੰ ਖਰਾਬ ਕਰਨ ਦੀ ਸਾਜ਼ਿਸ਼ ਹੈ? ਜਾਂਚ ਸ਼ੁਰੂ ਹੋ ਚੁੱਕੀ ਹੈ। ਇਸ ਬਾਰੇ ਵੀ ਦੱਸਿਆ ਜਾ ਰਿਹਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹੁਣ ਇਲਾਕੇ ਦੇ ਲੋਕਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਉੱਧਰ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ komal mittal ਨੇ ਨਹਿਰੀ ਵਿਭਾਗ ਤੋਂ ਵੀ ਰਿਪੋਰਟ ਤਲਬ ਕਰ ਲਈ ਹੈ। ਉਹਨਾਂ ਤੋਂ ਪੁੱਛਿਆ ਗਿਆ ਕਿ PM ਦੀ ਰੈਲੀ ਦਾ ਜਦ ਪਤਾ ਸੀ ਤੇ ਆਖਰ ਇਸ ਦੇ ਬਾਵਜੂਦ ਇਹ ਪਾਣੀ ਕਿਹਨੇ ਛੱਡਿਆ ਤੇ ਕਿਉਂ ਛੱਡਿਆ, ਇਸ ਦੀ ਜਾਂਚ ਦੇ ਆਦੇਸ਼ ਦੇ ਦਿੱਤੇ ਗਏ ਨੇ। ਸਵੇਰੇ 11 ਵਜੇ ਪ੍ਰਾਈਮ ਮਿਨਿਸਟਰ ਦੀ hoshiarpur ਦੇ ਵਿੱਚ BJP ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਦੇ ਹੱਕ ਵਿੱਚ ਰੈਲੀ ਸੀ। ਰੈਲੀ ਵਾਲੀ ਸਥਾਨ ਤੋਂ 3 ਕਿਲੋਮੀਟਰ ਦੂਰ ਪਿੰਡ ਬੱਸੀ ਗੁਲਾਮ ਹਸੈਨ ਕੰਡੀ ਕਿਨਾਰ ਨਹਿਰ ਨਿਕਲਦੀ ਆ ਔਰ ਨਹਿਰ ਦੇ ਨਜ਼ਦੀਕ ਹੀ ਪ੍ਰਾਈਮ ਮਿਨਿਸਟਰ ਦਾ ਹੈਲੀਕਾਪਟਰ ਉਤਾਰਨ ਵਾਸਤੇ ਹੈਲੀਪੈਡ ਬਣਾਇਆ ਗਿਆ ਸੀ।
PM ਦੇ ਆਉਣ ਤੋਂ ਕੁਝ ਦੇਰ ਪਹਿਲਾਂ ਹੀ ਕਿਸੇ ਨੇ ਨਹਿਰ ਦਾ ਫਾਟਕ, ਜਿਹਨੂੰ ਗੇਟ ਵਾਲ ਆਖਿਆ ਜਾਂਦਾ, ਉਹ ਖੋਲ੍ਹ ਦਿੱਤਾ, ਜਿਸ ਕਾਰਨ ਨਹਿਰ ਦਾ ਪਾਣੀ ਤੇਜ਼ੀ ਦੇ ਨਾਲ ਉੱਥੋਂ ਵਹਿਣਾ ਸ਼ੁਰੂ ਹੋ ਗਿਆ। ਨੇੜਲੇ ਪਿੰਡਾਂ ਇਲਾਕਿਆਂ ਦੇ ਵਿੱਚ ਵੀ ਪਾਣੀ ਵੜ ਗਿਆ ਤੇ ਉਸ ਤੋਂ ਬਾਅਦ ਪਾਣੀ ਸੜਕ ਤੇ, ਤੇ ਸੜਕ ਤੋਂ ਬਾਅਦ ਜਿੱਥੇ ਹੈਲੀਪੈਡ ਬਣਾਇਆ ਗਿਆ ਸੀ ਉੱਥੇ ਵੀ ਪਹੁੰਚ ਗਿਆ। ਕਿਸੇ ਤਰ੍ਹਾਂ ਪਿੰਡ ਵਾਸੀਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ ਔਰ ਉਸ ਤੋਂ ਬਾਅਦ ਹਰਕਤ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਆਇਆ ਔਰ ਮੌਕੇ ਤੇ ਨਹਿਰ ਵਿਭਾਗ ਦੇ ਵੱਡੇ ਅਧਿਕਾਰੀ ਵੀ ਪਹੁੰਚ ਗਏ, ਜਿਨ੍ਹਾਂ ਨੇ ਫਿਰ ਪਾਣੀ ਨੂੰ ਰੋਕਣ ਵਾਸਤੇ JCB ਦੇ ਨਾਲ ਖੱਡੇ ਮਰਵਾਏ ਗਏ, ਪਾਣੀ ਉੱਥੇ ਇਕੱਠਾ ਕੀਤਾ ਗਿਆ ਤਾਂ ਜੋ ਫਿਰ ਪਾਣੀ ਜਿਹੜਾ ਛੱਡਿਆ ਗਿਆ ਸੀ ਉਹ ਹੈਲੀਪੈਡ ਤੱਕ ਨਾ ਪਹੁੰਚੇ। ਇਸ ਮਾਮਲੇ ਦੇ ਵਿੱਚ ਕੰਢੀ ਕਨਾਲ ਨਹਿਰ ਦੇ SDO Dinesh Kumar ਨੇ ਉੱਥੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਨਹਿਰ ਦਾ ਗੇਟ ਵਾਲ ਕਿਸ ਨੇ ਖੋਲ੍ਹਿਆ, ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਉਧਰ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਕੈਬਨਿਟ ਮੰਤਰੀ ਤੀਕਸ਼ਣ ਸੂਦ ਨੇ ਕਿਹਾ ਕਿ PM ਦੀ ਦੁਸ਼ਹਿਰਾ ਗਰਾਊਂਡ ਵਿੱਚ ਰੈਲੀ ਸੀ, ਉਹਨਾਂ ਨੂੰ ਸਵੇਰੇ ਹੀ ਕਿਸੇ ਵਰਕਰ ਨੇ ਫੋਨ ਕਰਕੇ ਦੱਸਿਆ ਕਿ ਜਦੋਂ ਆਪਣੇ ਕੰਮ ਤੇ ਜਾ ਰਿਹਾ ਸੀ ਕਿ ਨਹਿਰ ਤੋਂ ਪਾਣੀ ਆ ਰਿਹਾ। ਰੈਲੀ ਦੀ ਜਗ੍ਹਾ ਤੋਂ 2 ਕਿਲੋਮੀਟਰ ਤੱਕ ਜਿਹੜਾ ਪਾਣੀ ਉਹ ਪਹੁੰਚ ਚੁੱਕਿਆ ਸੀ। ਫਿਰ ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ ਦੱਸਿਆ ਕਿ ਉਹਨਾਂ ਤੁਰੰਤ ਡਿਪਟੀ ਕਮਿਸ਼ਨਰ komal mittal ਨੂੰ ਫੋਨ ਕੀਤਾ, ਉਹਨਾਂ ਦੱਸਿਆ ਕਿ ਨਹਿਰ ਚੱਲ ਰਹੀ ਆ। ਕੁਝ ਸਮੇਂ ਬਾਅਦ DC ਨੇ ਖੁਦ ਉਹਨੂੰ ਫੋਨ ਕਰਕੇ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਪਾਣੀ ਰੋਕ ਦਿੱਤਾ ਜਾ। ਇਹ ਕਿਸੇ ਦੀ ਸ਼ਰਾਰਤ ਹੋ ਸਕਦੀ ਜਾਂ ਸ਼ਰਾਰਤੀ ਅਨਸਰ ਦਾ ਕੰਮ ਹੋ ਸਕਦਾ ਕਿ ਉਹਨਾਂ ਇਸ ਕਰਕੇ ਵਜ੍ਹਾ ਦੱਸੀ ਜਾ ਰਹੀ ਹੈ ਕਿ ਪ੍ਰਾਈਮ ਮਿਨਿਸਟਰ ਦੀ ਰੈਲੀ ਖਰਾਬ ਕੀਤੀ ਜਾਵੇ ਕਿ ਉਹਨਾਂ ਦਾ ਜਹਾਜ਼ ਉੱਥੇ ਹੈਲੀਪੈਡ ਤੇ ਨਾ ਉਤਰੇ। ਹੁਸ਼ਿਆਰਪੁਰ ਦੀ ਡਿਪਟੀ ਕਮਿਸ਼ਨਰ komal mittal ਨੇ ਵੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਕਿ ਸ਼ਰਾਰਤ ਫਿਲਹਾਲ ਸੁਣਨ ਵਿੱਚ ਆਇਆ, ਪਰ ਰਿਪੋਰਟ ਜ਼ਰੂਰ ਮੰਗ ਲਈ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਹੋ ਸਕਦਾ ਕਿਸੇ ਸ਼ਰਾਰਤੀ ਅਨਸਰ ਦਾ ਕੰਮ ਹੋਵੇ, ਪਰ ਇਹ ਵੀ ਵਜ੍ਹਾ ਦਾ ਪਤਾ ਲਗਾਇਆ ਜਾ ਰਿਹਾ ਕਿ ਆਖਰ ਪਾਣੀ ਕਿਸ ਨੇ ਛੱਡਿਆ। ਇਲਾਕੇ ਦੇ ਉਧਰ ਪੁਲਿਸ CCTV ਕੈਮਰੇ ਵੀ ਦੇਖ ਰਹੀ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਸ ਨਹਿਰ ਤੋਂ ਪਾਣੀ ਛੱਡਿਆ ਗਿਆ ਉਹ 3 ਕਿਲੋਮੀਟਰ ਦੂਰ ਸੀ। ਇਸ ਨੂੰ ਲੈ ਕੇ ਹੁਣ ਵਿਭਾਗ ਨੇ ਰਿਪੋਰਟ ਮੰਗੀ ਹੈ। ਹਾਲਾਂਕਿ 2022 ਦੀਆਂ ਵੀ ਵਿਧਾਨ ਸਭਾ ਚੋਣਾਂ ਵੇਲੇ ਪੰਜਾਬ ਦੇ ਵਿੱਚ ਸਿਕਿਉਰਿਟੀ ਬਰੀਚ ਹੋਈ ਸੀ ਪ੍ਰਾਈਮ ਮਿਨਿਸਟਰ ਸਿਕਿਉਰਿਟੀ ਦੇ ਵਿੱਚ। ਉਦੋਂ 5 ਜਨਵਰੀ 2022 ਨੂੰ ਫਿਰੋਜ਼ਪੁਰ ਦੇ ਵਿੱਚ narendra modi ਦੀ ਰੈਲੀ ਸੀ। ਉਹਨਾਂ ਦਾ ਜਹਾਜ਼ ਬਠਿੰਡਾ ਦੇ ਭੀਸੀਆਣਾ ਏਅਰਪੋਰਟ ਤੋਂ ਫਿਰ ਉਹਨਾਂ ਨੇ ਹੈਲੀਕਾਪਟਰ ਦੇ ਜ਼ਰੀਏ ਫਿਰੋਜ਼ਪੁਰ ਜਾਣਾ ਸੀ। ਸਭ ਤੋਂ ਪਹਿਲਾਂ ਉਹਨਾਂ ਦਾ ਜਹਾਜ਼ ਲੈਂਡ ਭੀਸੀਆਣਾ ਏਅਰਪੋਰਟ ਤੇ ਉਤਰਿਆ ਸੀ। ਮੌਸਮ ਖਰਾਬ ਹੋ ਗਿਆ ਸੀ, ਜਹਾਜ਼ ਉੱਡ ਨਹੀਂ ਸਕਦਾ ਸੀ, ਜਿਸ ਕਰਕੇ ਪ੍ਰਾਈਮ ਮਿਨਿਸਟਰ ਨੇ ਬਾਏ ਰੋਡ ਜਾਣ ਲਈ ਫੈਸਲਾ ਕੀਤਾ ਸੀ। ਤੇ ਰਾਸਤੇ ਜਦੋਂ ਉਹਨਾਂ ਦਾ ਕਾਫਲਾ ਫਿਰੋਜ਼ਪੁਰ ਦੇ ਪਿੰਡ ਪਿਆਰੇਆਣਾ ਲਾਗੇ ਪਹੁੰਚਿਆ ਤਾਂ ਉੱਥੇ ਪਹਿਲਾਂ ਹੀ ਕਿਸਾਨਾਂ ਵੱਲੋਂ ਸੜਕ ਜਾਮ ਕੀਤੀ ਜਾ ਗਈ ਸੀ ਔਰ ਉੱਥੇ ਕਰੀਬ 15 ਮਿੰਟ ਤੱਕ ਪ੍ਰਾਈਮ ਮਿਨਿਸਟਰ ਦਾ ਕਾਫਲਾ ਇੱਕ ਫਲਾਈਓਵਰ ਤੇ ਰੁਕਿਆ ਰਿਹਾ। ਇਹ ਜਗ੍ਹਾ ਪਾਕਿਸਤਾਨ ਸਰਹੱਦ ਤੋਂ ਬਿਲਕੁਲ ਨੇੜੇ ਸੀ। ਹਾਲਾਂਕਿ ਬਾਅਦ ਦੇ ਵਿੱਚ ਪ੍ਰਾਈਮ ਮਿਨਿਸਟਰ ਨੂੰ ਵਾਪਸ ਆਉਣਾ ਪਿਆ। ਬਠਿੰਡਾ ਏਅਰਪੋਰਟ ਤੇ ਉਹਨਾਂ ਨੇ ਉਸ ਸਮੇਂ ਦੇ ਕਾਂਗਰਸ ਪਾਰਟੀ ਦੇ ਇੱਕ ਵੱਡੇ ਲੀਡਰ, ਜਿਹੜੇ ਇਸ ਸਮੇਂ ਬੀਜੇਪੀ ਦੇ ਵਿੱਚ ਨੇ, ਉਹਨਾਂ ਨੂੰ ਸੁਨੇਹਾ ਦਿੱਤਾ ਸੀ ਕਿ ਆਪਣੇ ਮੁੱਖ ਮੰਤਰੀ ਨੂੰ ਜਾ ਕੇ ਕਹਿ ਦੇਣਾ ਕਿ ਮੈਂ ਜਿੰਦਾ ਵਾਪਸ ਆ ਗਿਆ। ਉਸ ਸਮੇਂ ਮੁੱਖ ਮੰਤਰੀ ਪੰਜਾਬ ਦੇ ਚਰਨਜੀਤ ਸਿੰਘ ਚੰਨੀ ਸਨ। ਇਸ ਤੋਂ ਬਾਅਦ ਸੁਪਰੀਮ ਕੋਰਟ ਤੱਕ ਕੇਸ ਗਿਆ ਸੀ। ਸੁਪਰੀਮ ਕੋਰਟ ਦੇ ਇੱਕ ਰਿਟਾਇਰਡ ਜੱਜ ਦੀ ਅਗਵਾਈ 'ਚ ਇੱਕ ਕਮਿਸ਼ਨ ਬਣਾਇਆ ਗਿਆ ਸੀ ਜਾਂਚ। ਉਹਨਾਂ ਨੇ ਆਪਣੀ ਰਿਪੋਰਟ ਦਿੱਤੀ, ਜਿਸ ਵਿੱਚ ਪੰਜਾਬ ਦੇ 6 ਪੁਲਿਸ ਅਫਸਰ ਅਤੇ ਸਿਵਲ ਪ੍ਰਸ਼ਾਸਨ ਦੇ ਅਫਸਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਸੀ। ਹਾਲਾਂਕਿ ਹਾਲੇ ਵੀ ਕਈਆਂ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ, ਕਈਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ, ਲੇਕਿਨ ਅੱਜ ਫਿਰ ਇਹਨੂੰ ਸੁਰੱਖਿਆ ਦੇ ਵਿੱਚ ਕੁਤਾਹੀ ਦੇ ਤੌਰ ਤੇ ਦੇਖਿਆ ਜਾ ਰਿਹਾ। ਹਾਲਾਂਕਿ ਇਸ ਮਸਲੇ ਦੇ ਵਿੱਚ ਸੂਬਾ ਸਰਕਾਰ, ਖਾਸ ਕਰਕੇ ਅਗਰ ਸੂਬੇ ਦੇ ਮੁੱਖ ਮੰਤਰੀ bhagwant mann ਦੀ ਗੱਲ ਕੀਤੀ ਜਾਵੇ ਜਾਂ ਪੰਜਾਬ ਦੇ ਕਿਸੇ ਵਜ਼ੀਰ ਦੀ ਗੱਲ ਕੀਤੀ ਜਾਵੇ, ਤਾਂ ਕੋਈ ਸਪਸ਼ਟੀਕਰਨ, ਕੋਈ ਪੱਖ ਨਹੀਂ ਹੈ। ਲੇਕਿਨ ਆਖਰੀ ਸਭ ਤੋਂ ਵੱਡੇ ਕਿ ਕੌਣ ਸ਼ਰਾਰਤੀ ਅਨਸਰ ਆ ਕਿ ਜਿਨ੍ਹਾਂ ਨੇ ਪ੍ਰਾਈਮ ਮਿਨਿਸਟਰ ਦੀ ਰੈਲੀ ਤੋਂ ਪਹਿਲਾਂ ਨਹਿਰ ਤੋਂ ਗੇਟ ਵਾਲ ਪਾਣੀ ਦਾ ਵਾਲਾ ਛੱਡ ਦਿੱਤਾ ਗਿਆ ਤੇ ਹੈਲੀਪੈਡ ਤੱਕ ਪਾਣੀ ਪਹੁੰਚਣ ਵਾਲਾ ਸੀ। ਕਿਸੇ ਨੇ, ਆਮ ਨਾਗਰਿਕ ਨੇ ਆਪਣਾ ਫਰਜ਼ ਨਿਭਾਇਆ, ਉਹਨਾਂ ਨੇ ਬੀਜੇਪੀ ਦੇ ਲੀਡਰ ਨੂੰ ਦੱਸਿਆ, ਬੀਜੇਪੀ ਦੇ ਲੀਡਰ ਨੇ ਹੁਸ਼ਿਆਰਪੁਰ ਦੀ ਡਿਪਟੀ ਕਮਿਸ਼ਨਰ ਨੂੰ ਦੱਸਿਆ, ਫਿਰ ਜਾ ਕੇ ਉਹਨਾਂ ਨੇ ਬੰਦ ਕਰਵਾਇਆ। ਨਹੀਂ ਤੇ ਹੈਲੀਪੈਡ ਤੇ ਅਗਰ ਪਾਣੀ ਪਹੁੰਚ ਜਾਂਦਾ ਤੇ ਫਿਰ ਪ੍ਰਾਈਮ ਮਿਨਿਸਟਰ ਨੂੰ ਐਮਰਜੈਂਸੀ ਲੈਂਡ ਕਰਨ ਵਾਸਤੇ ਕਿਸੇ ਹੋਰ ਪਠਾਨਕੋਟ ਜਾਂ ਹੋਰ ਕਿਤੇ ਜਾਣਾ ਪੈਣਾ ਸੀ। ਲੇਕਿਨ ਫਿਲਹਾਲ ਇਹਨੂੰ ਕੁਤਾਹੀ ਦੇ ਤੌਰ ਤੇ ਵੀ ਦੇਖਿਆ ਜਾ ਸਕਦਾ। ਜਾਂਚ ਦੇ ਆਦੇਸ਼ ਦਿੱਤੇ ਜਾ ਚੁੱਕੇ ਨੇ, ਪਰ ਜ਼ਿੰਮੇਵਾਰੀ ਕਿਸ ਦੀ ਆ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਇਸ ਮਸਲੇ ਦੇ ਵਿੱਚ ਲਾਜ਼ਮੀ ਤੌਰ ਤੇ ਸਿਆਸਤ ਵੀ ਹੋਏਗੀ, ਉਸ ਸਿਆਸਤ ਨੂੰ ਜਾਇਜ਼ ਵੀ ਆਖਿਆ ਜਾ ਸਕਦਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।